ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਹੈ ਜੀ ਦਿਨ ਬੁੱਧਵਾਰ ਤੇ ਮੈਂ ਫੇਰ ਰਹੀ ਸੀ ਸਵੇਰੇ ਵਿਹੜੇ ਦੇ ਵਿੱਚ ਝਾੜੂ ਤੇ ਮੈਨੂੰ ਵਿਹੜੇ ਦੇ ਵਿੱਚ ਦੋ ਪੱਥਰ ਦੇ ਟੁਕੜੇ ਮਿਲੇ ਤਾਂ ਪਤਾ ਨਹੀਂ ਮੇਰੇ ਦਿਮਾਗ 'ਚ ਕੀ ਆਇਆ ਤੇ ਮੈਂ ਉਹਨਾਂ ਨੂੰ ਚੁੱਕ ਲਿਆ। ਤੇ ਫਿਰ ਮੈਂ ਅਰਮਾਨ ਨੂੰ ਮੈਂ ਕਿਹਾ ਮੈਨੂੰ ਟੋਕਰੀ ਲਿਆ ਕੇ ਦੇਈਂ ਤੇ ਮੈਂ ਬਾਹਰੋਂ ਵੀ ਕੁਛ ਪੱਥਰ ਚੁੱਕੂੰਗੀ। ਤਾਂ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਇਹਨਾਂ ਦਾ ਕੁਛ ਮੈਂ ਕਰਾਂ, ਇਹਨਾਂ ਦੀ ਪੇਂਟਿੰਗ ਕਰਾਂ। ਤੇ ਇਸ ਤੋਂ ਮੈਨੂੰ ਭਗਤ ਪੂਰਨ ਸਿੰਘ ਜੀ ਦੀ ਵੀ ਗੱਲ ਯਾਦ ਆਈ। ਉਹ ਕਹਿੰਦੇ ਹੁੰਦੇ ਸੀਗੇ ਵੀ ਮੈਂ ਰਾਹ ਦੇ ਵਿੱਚੋਂ ਰੋੜੇ ਪੱਥਰ ਤਾਂ ਚੁੱਕਦਾ ਹਾਂ ਤਾਂ ਜੋ ਕਿ ਆਉਂਦੇ ਜਾਂਦੇ ਨੂੰ ਠੋਕਰ ਨਾ ਵੱਜੇ, ਤੇ ਕੋਈ ਬਜ਼ੁਰਗ, ਕੋਈ ਬਿਮਾਰ, ਕੋਈ ਵਿਕਲਾਂਗ, ਉਹਨਾਂ ਨੂੰ ਮੈਂ ਤਾਂ ਚੁੱਕਦਾ ਤਾਂ ਜੋ ਉਹਨਾਂ ਨੂੰ ਨਾ ਕੋਈ ਠੋਕਰ ਮਾਰੇ। ਤੇ ਬਹੁਤ ਰੱਬੀ ਰੂਹ ਸੀਗੇ ਭਗਤ ਪੂਰਨ ਸਿੰਘ ਜੀ। ਇਸ ਬਾਰੇ ਬਹੁਤਾ ਦੱਸਣ ਦੀ ਲੋੜ ਨਹੀਂ ਹੈ ਕਿਉਂਕਿ ਸਾਰੇ ਜਾਣੂ ਆ ਉਹਨਾਂ ਤੋਂ, ਉਸ ਰੱਬੀ ਰੂਹ ਤੋਂ। ਤੇ ਅੱਜ ਵੀ ਉਹਨਾਂ ਦੇ ਹੀ ਸਿਧਾਂਤਾਂ 'ਤੇ ਚੱਲ ਰਿਹਾ ਜੀ ਸ਼੍ਰੀ ਅੰਮ੍ਰਿਤਸਰ ਵਿੱਚ ਪਿੰਗਲਵਾੜਾ, ਜਿੱਥੇ ਕਿ ਬਿਮਾਰ, ਬਜ਼ੁਰਗ ਅਤੇ ਵਿਕਲਾਂਗਾਂ ਦੀ ਸੇਵਾ ਕੀਤੀ ਜਾਂਦੀ ਆ ਅਤੇ ਉਹਨਾਂ ਦਾ ਇਲਾਜ ਵੀ ਕੀਤਾ ਜਾਂਦਾ ਹੈ। ਲੱਖ ਲੱਖ ਨਮਨ ਆ ਜੀ ਭਗਤ ਪੂਰਨ ਸਿੰਘ ਜੀ। ਲਓ ਜੀ, ਗੱਲ ਮੈਂ ਕਰ ਰਹੀ ਸੀ ਪੱਥਰਾਂ ਦੀ ਤੇ ਮੈਨੂੰ ਯਾਦ ਆ ਗਈ ਭਗਤ ਪੂਰਨ ਸਿੰਘ ਜੀ ਦੀ। ਤੇ ਵਧੀਆ ਗੱਲ ਹੈ, ਜਦੋਂ ਵੀ ਕਿਸੇ ਮਹਾਂਪੁਰਸ਼ ਦੀਆਂ ਗੱਲਾਂ ਯਾਦ ਆ ਜਾਣ ਤਾਂ ਗੱਲ ਕਰਨੀ ਚਾਹੀਦੀ ਆ। ਆਪਣੇ ਬੱਚਿਆਂ ਨੂੰ ਨਾ ਮਹਾਨ ਹਸਤੀਆਂ ਦੀਆਂ ਕਥਾਵਾਂ ਸੁਣਾਉਣੀਆਂ ਚਾਹੀਦੀਆਂ ਸਾਨੂੰ। ਤੇ ਸਾਡੇ ਆ ਬਾਹਰ ਜਦੋਂ ਦਾ ਅਸੀਂ ਘਰ ਬਣਾਇਆ ਉਦੋਂ ਦਾ ਪੱਥਰ ਖਿਲਰਿਆ ਪਿਆ ਆ, ਤਾਂ ਥੋੜ੍ਹੀ ਜਿਹੀ ਉਰੇ ਬਜਰੀ ਦੀ ਵੀ ਢੇਰੀ ਆ। ਤੇ ਮੈਂ ਹੁਣ ਦੇਖ ਰਹੀ ਹਾਂ ਵੀ ਕੋਈ ਐਸੀ ਸ਼ੇਪ ਵਾਲੇ ਪੱਥਰ ਮਿਲਣ ਜਿਨ੍ਹਾਂ ਦਾ ਮੈਂ ਕੁਛ ਬਣਾ ਸਕਾਂ। ਤੇ ਅਰਮਾਨ ਕਹਿੰਦਾ ਵੀ ਤੁਸੀਂ ਮੰਮੀ ਇਹ ਸਵੇਰੇ ਸਵੇਰੇ ਕੀ ਕਰਦੇ ਆ? ਤੇ ਮੈਂ ਕਿਹਾ ਤੂੰ ਦੇਖੀ ਚੱਲ ਮੈਂ ਕੀ ਕਰਦੀ ਹਾਂ। ਤੇ ਨਾਲੇ ਮੇਰੇ ਤੋਂ ਪੁੱਛ ਰਿਹਾ ਸੀ ਵੀ ਆਮ ਤੋਂ ਖਾਸ ਕਿੱਦਾਂ ਬਣਦੇ ਆ। ਤੇ ਮੈਂ ਕਿਹਾ ਤੂੰ ਬਿਲਕੁਲ ਮੌਕੇ 'ਤੇ ਕੁਐਸਚਨ ਪੁੱਛਿਆ, ਮੈਂ ਤੈਨੂੰ ਐਗਜ਼ਾਮਪਲ ਦੇ ਨਾਲ ਹੀ ਉਹਦਾ ਆਨਸਰ ਦਿੰਦੀ ਹਾਂ। ਇਹ ਐਗਜ਼ਾਮਪਲ ਤੇਰੇ ਸਾਹਮਣੇ ਹੀ ਆ। ਮੈਂ ਕਿਹਾ ਦੇਖ ਕਿੱਦਾਂ ਪੱਥਰਾਂ ਦਾ ਢੇਰ ਆ, ਇਹ ਸਾਰਾ ਆਮ ਆ, ਇਹਨਾਂ ਵਿੱਚੋਂ ਕੋਈ ਵੀ ਕਿਸੇ ਦੀ ਖਾਸੀਅਤ ਨਹੀਂ ਹੈਗੀ। ਤੇ ਜਦੋਂ ਤੂੰ ਸਕੂਲੋਂ ਆਊਂਗਾ ਤਾਂ ਤੈਨੂੰ ਖਾਸੀਅਤ ਦਿਸੂਗੀ। ਤੇ ਮੈਂ ਕਿਹਾ ਤੂੰ ਸਕੂਲ ਜਾ, ਸਬਰ ਰੱਖ ਤੇ ਆ ਕੇ ਦੇਖੀਂ। ਮੈਨੂੰ ਵੀ ਸੀਗਾ ਵੀ ਇਹ ਛੇਤੀ ਸਕੂਲ ਜਾਵੇ ਤੇ ਮੈਂ ਫ੍ਰੀ ਹੋ ਕੇ ਆਪਣਾ ਕੰਮ ਕਰਾਂ। ਤੇ ਪਤਾ ਨਹੀਂ ਕਿਉਂ ਕਿਸੇ ਵੇਲੇ ਮੇਰਾ ਮਨ ਇੱਦਾਂ ਹੁੰਦਾ, ਬੱਚਿਆਂ ਵਾਂਗਰ ਹੋ ਜਾਂਦਾ। ਕਦੀ ਮੈਂ ਡਰਾਇੰਗ ਕਰਨ ਲੱਗ ਪੈਂਦੀ ਹਾਂ, ਕਦੀ ਬੱਚਿਆਂ ਨੂੰ ਕਹੂੰਗੀ ਵੀ ਮੈਂ ਬੁਝਾਰਤਾਂ ਪਾਉਂਦੀ, ਤੁਸੀਂ ਮੇਰੀਆਂ ਬੁਝਾਰਤਾਂ ਬੁੱਝੋ। ਤੇ ਬੱਚੇ ਵੀ ਇੰਟਰਸਟ ਲੈਂਦੇ ਆ ਇਹਨਾਂ ਗੱਲਾਂ ਦੇ ਵਿੱਚ। ਤੇ ਅੱਜ ਮੇਰਾ ਮਨ ਪੱਥਰਾਂ 'ਤੇ ਡਰਾਇੰਗ ਕਰਨ ਦਾ ਹੋ ਗਿਆ ਆ। ਤੇ ਹੁਣ ਮੈਂ ਪਹਿਲਾਂ ਪੱਥਰ ਧੋ ਕੇ ਰੱਖ ਦਊਂਗੀ। ਇੰਨਾ ਹੈ ਨਹੀਂ ਵੀ ਮੈਨੂੰ ਬਹੁਤ ਡਰਾਇੰਗ ਆਉਂਦੀ ਹੈ ਜਾਂ ਕਿੱਦਾਂ, ਬਸ ਇੱਦਾਂ ਹੀ ਮਨ ਦੇ ਵਿੱਚ ਜਦੋਂ ਹੁੰਦਾ ਹੈ ਜਿਹੜਾ ਵੀ ਕੰਮ ਕਰ ਲਈਦਾ ਹੈ, ਭਾਵੇਂ ਆਵੇ ਭਾਵੇਂ ਨਾ ਆਵੇ। ਉੱਧਰ ਪੁੰਨੀ ਸਾਹਿਬ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਆ ਤੇ ਮੈਨੂੰ ਕਹਿੰਦੇ ਤੂੰ ਵੀ ਪੱਥਰ ਧੋਈ ਜਾਂਦੀ, ਕਿਤੇ ਤੂੰ ਵੀ ਧੰਨੇ ਭਗਤ ਵਾਂਗਰ ਤਾਂ ਨਹੀਂ ਠਾਕਰਾਂ ਦੀ ਪੂਜਾ ਲੱਗੀ ਕਰਨ। ਵਾਹਿਗੁਰੂ ਵਾਹਿਗੁਰੂ ਜੀ, ਅਸੀਂ ਤਾਂ ਉਹਨਾਂ ਦੇ ਪੈਰਾਂ 'ਚ ਧੂੜ ਵੀ ਨਹੀਂ ਹੈਗੇ। ਦੇਖੋ ਜੀ, ਕੁਦਰਤੀ ਗੱਲ ਆ, ਅੱਜ ਸਾਡੀ ਵੀਡੀਓ 'ਚ ਦੋ ਭਗਤਾਂ ਦੇ ਨਾਮ ਆ ਗਏ ਆ। ਪਹਿਲਾਂ ਆਪਾਂ ਨਾਮ ਲਿਆ ਭਗਤ ਪੂਰਨ ਸਿੰਘ ਜੀ ਦਾ ਤੇ ਹੁਣ ਧੰਨੇ ਭਗਤ ਦਾ ਨਾਮ ਲਿਆ। ਤੇ ਲਓ ਜੀ, ਹੁਣ ਅਰਮਾਨ ਹੁਣੀ ਸਕੂਲ ਜਾ ਚੁੱਕੇ ਆ ਤੇ ਮੇਰਾ ਵੀ ਰੋਟੀ ਪਾਣੀ ਦਾ ਕੰਮ ਨਿਬੜ ਗਿਆ ਤੇ 10 ਵਜੇ ਦੀ ਮੈਂ ਚਾਹ ਵੀ ਪਿਲਾਤੀ ਆ। ਤੇ ਹੁਣ ਅਰਮਾਨ ਦੇ ਕਲਰ ਆ ਗਏ ਮੇਰੇ ਹੱਥ ਤੇ ਹੁਣ ਅਸੀਂ ਕਰਦੇ ਹਾਂ ਆਪਣਾ ਕੰਮ।
ਲਓ ਜੀ, ਫਾਈਨਲੀ ਅਸੀਂ ਪੱਥਰ ਦੇ ਉੱਤੇ ਪੇਂਟਿੰਗ ਕਰਕੇ ਖਿਡੌਣੇ ਜਿਹੇ ਤਿਆਰ ਕਰ ਹੀ ਲਏ ਆ। ਜੋ ਮਨ 'ਚ ਆਇਆ, ਜੇ ਕੋਈ ਫਰੂਟ ਦਾ ਆਇਆ ਨਕਸ਼ਾ ਤਾਂ ਫਰੂਟ ਬਣਾਤਾ, ਜੇ ਕੋਈ ਸਬਜ਼ੀ ਦਾ ਆਇਆ ਸਬਜ਼ੀ ਬਣਾਤੀ, ਜੇ ਕੋਈ ਕੀੜਾ ਮਕੌੜਾ ਆਇਆ ਤਾਂ ਕੀੜਾ ਮਕੌੜਾ ਬਣਾਤਾ। ਇੱਕ ਦੋ ਨਜ਼ਰ ਵੱਟੂ ਜਿਹੇ ਬਣਾਤੇ ਆ ਅਤੇ ਇਹਨਾਂ ਨੂੰ ਮੈਂ ਪੇਂਟ ਕਰਕੇ ਥੋੜ੍ਹੀ ਦੇਰ ਧੁੱਪੇ ਰੱਖੇ ਸੀਗੇ ਅਤੇ ਹੁਣ ਇਹ ਸੁੱਕ ਗਏ ਆ। ਮਾਨ ਦਾ ਵੀ ਸਕੂਲ ਆਉਣ ਦਾ ਟਾਈਮ ਹੋ ਗਿਆ ਆ ਅਤੇ ਮੈਂ ਉਹਦੇ ਸਕੂਲ ਆਉਣ ਤੋਂ ਪਹਿਲਾਂ ਇਹਨਾਂ ਪੱਥਰਾਂ ਨੂੰ ਆਮ ਤੋਂ ਖਾਸ ਬਣਾ ਦਿੱਤਾ ਆ। ਵਾਕਈ ਆਮ ਤੋਂ ਖਾਸ ਬਣ ਗਏ ਪੱਥਰ। ਥੋੜ੍ਹੀ ਦੇਰ ਪਹਿਲਾਂ ਦੇਖੋ ਕਿੱਦਾਂ ਬਾਹਰ ਸੜਕ ਦੇ ਕੰਢੇ 'ਤੇ ਧੂੜ ਮਿੱਟੀ ਨਾਲ ਭਰੇ ਪਏ ਸੀਗੇ ਅਤੇ ਫਿਰ ਮੈਂ ਲਿਆ ਕੇ ਨਾ ਧੋਤਾ ਅਤੇ ਧੋ ਕੇ ਇਹਨਾਂ ਦਾ ਥੋੜ੍ਹਾ ਜਿਹਾ ਰੰਗ ਰੂਪ ਬਦਲਿਆ, ਇਹਨਾਂ ਦਾ ਮੇਕਅਪ ਕੀਤਾ ਤਾਂ ਦੇਖੋ ਹੁਣ ਸਜ ਗਏ ਆ। ਕੋਈ ਕੁਛ ਲੱਗਦਾ ਤਾਂ ਕੋਈ ਕੁਛ ਲੱਗਦਾ। ਅਤੇ ਲਓ ਜੀ, ਥੋੜ੍ਹੇ ਜਿਹੇ ਤਾਂ ਮੈਂ ਸਜਾ ਦਿੱਤੇ ਆ ਬਾਹਰ ਬਰਾਂਡੇ ਦੇ ਵਿੱਚ, ਸੋਹਣੇ ਲੱਗਦੇ ਆ ਪਏ, ਅਤੇ ਬਾਕੀ ਮੈਂ ਅੰਦਰ ਰੱਖੂੰਗੀ ਟੇਬਲ ਦੇ ਉੱਤੇ। ਲੱਕੜੀ ਦੀ ਟੋਕਰੀ ਹੁੰਦੀ ਤਾਂ ਜ਼ਿਆਦਾ ਵਧੀਆ ਲੱਗਣੀ ਸੀ, ਪਰ ਮੈਂ ਫਿਲਹਾਲ ਥੋੜ੍ਹੇ ਕੱਚ ਦੇ ਡੋਂਗੇ 'ਚ ਪਾਏ ਆ। ਇਹ ਥੋੜ੍ਹਾ ਜਿਹਾ ਛੋਟੀ ਕੌਲੀ ਆ, ਵੱਡੇ 'ਚ ਰੱਖੂੰਗੀ, ਪਰ ਪਰਮਵੀਰ ਕਹਿੰਦੀ ਇਹ ਟੁੱਟਣ ਦਾ ਡਰ ਹੈ ਕਿਉਂਕਿ ਡੋਂਗਾ ਕੱਚ ਦਾ ਆ ਅਤੇ ਪੱਥਰ ਦੇ ਆ, ਭੁਲੇਖਾ ਵੀ ਪੈ ਸਕਦਾ ਵੀ ਕਿਸੇ ਵੇਲੇ ਕੋਈ ਚੱਕ ਕੇ ਵੀ ਮਾਰ ਸਕਦਾ ਆ। ਅਤੇ ਮੈਂ ਕਿਹਾ ਕੋਈ ਨਹੀਂ, ਹਾਲੇ ਇਹਨਾਂ ਨੂੰ ਕੱਚ ਦੇ 'ਚ ਰੱਖ ਦਿੰਦੇ ਹਾਂ, ਫੇਰ ਕਿਤੇ ਆਏ ਗਿਆ ਤਾਂ ਲੱਕੜੀ ਦਾ ਵੀ ਲੈ ਕੇ ਆਵਾਂਗੇ। ਅੱਗੇ ਸੀਗੀ ਸਾਡੇ ਕੋਲ ਲੱਕੜੀ ਦੀ ਟੋਕਰੀ, ਪਰ ਉਹ ਟੁੱਟ ਗਈ ਆ। ਹੁਣ ਜੇ ਕਿਤੇ ਆਏ ਗਿਆ ਤਾਂ ਲੈ ਕੇ ਆਵਾਂਗੇ ਅਤੇ ਹੋਰ ਵੀ ਥੋੜ੍ਹੇ ਜਿਹੇ ਬਣਾਵਾਂਗੇ। ਅੱਜ ਮੈਨੂੰ ਬਹੁਤ ਵਧੀਆ ਲੱਗਾ ਇਹ ਕੰਮ ਕਰਕੇ। ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕੁਛ ਤਾਂਘ ਹੁੰਦੀ ਆ ਵੀ ਅਸੀਂ ਆਹ ਕੰਮ ਕਰੀਏ ਤਾਂ ਕਰ ਲਿਆ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਉਹ ਕੰਮ ਸੋਹਣਾ ਲੱਗੇ ਜਾਂ ਕਿਸੇ ਨੂੰ ਪਸੰਦ ਲੱਗੇ, ਕਿਸੇ ਵੇਲੇ ਆਪਣੀ ਖੁਸ਼ੀ ਲਈ ਵੀ ਕਰ ਲਿਆ ਕਰੋ। ਆਪਾਂ ਤਾਂ ਜਦੋਂ ਸਾਡਾ ਮਨ ਕਰਦਾ ਆ, ਜੇ ਕੁਛ ਖਾਣ ਨੂੰ ਬਣਾਉਣਾ ਹੋਵੇ ਉਹ ਵੀ ਅਸੀਂ ਬਣਾ ਲਈਦਾ ਆ, ਅਤੇ ਜੇ ਇੱਦਾਂ ਕੋਈ ਡਰਾਇੰਗ ਪੇਂਟਿੰਗ ਕਰਨੀ ਹੋਵੇ ਉਹ ਵੀ ਕਰ ਲਈਦੀ ਆ, ਭਾਵੇਂ ਵਧੀਆ ਬਣੇ ਨਾ ਬਣੇ, ਆਪਣੇ ਦਿਲ ਦੀ ਭੜਾਸ ਜ਼ਰੂਰ ਕੱਢ ਲਈਦੀ ਆ ਉਹ ਕੰਮ ਕਰਕੇ। ਜ਼ਰੂਰੀ ਨਹੀਂ ਹੁੰਦਾ ਵੀ ਹਰ ਵਾਰ ਤੁਹਾਨੂੰ ਕੋਈ ਕਹੇ ਵੀ ਹਾਂ ਵੀ ਤੂੰ ਬਹੁਤ ਵਧੀਆ ਕੀਤਾ ਇਹ, ਅਤੇ ਕਈ ਵਾਰ ਆਪਣੇ ਮਨ ਨੂੰ ਜੋ ਵਧੀਆ ਲੱਗਦਾ ਵੀ ਹਾਂ ਮੈਂ ਵਧੀਆ ਕੀਤਾ, ਖੁਸ਼ੀ ਮਿਲਦੀ ਆ, ਉਹ ਕੰਮ ਕਰਨੇ ਚਾਹੀਦੇ ਆ।
ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰੀ ਪੇਂਟਿੰਗ ਕਿੱਦਾਂ ਦੀ ਲੱਗੀ ਆ। ਤੇ ਇੱਕ ਆਹ ਜਿਹੜੇ ਮੈਂ ਬਣਾਏ ਆ ਪੀਲੇ ਤਾਂ ਲਾਲ, ਇਹ ਜਿੱਦਾਂ ਇਹ ਮੱਖੀਆਂ ਜਿਹੀਆਂ ਹੁੰਦੀਆਂ ਸੀਗੀਆਂ, ਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤੇ ਜਦੋਂ ਪੇਪਰਾਂ ਦੇ ਦਿਨ ਹੁੰਦੇ ਸੀ, ਖਾਸ ਕਰਕੇ ਰਿਜ਼ਲਟ ਦੇ ਟਾਈਮ 'ਤੇ, ਇਹਨਾਂ ਨੂੰ ਅਸੀਂ ਇੱਦਾਂ ਉਂਗਲੀ 'ਤੇ ਬਿਠਾ ਕੇ ਪੁੱਛੀਦਾ ਹੁੰਦਾ ਸੀ ਕਿ ਪਾਸ ਕਿ ਫੇਲ। ਜਦੋਂ ਉੱਡ ਜਾਂਦੀ ਤਾਂ ਕਹਿਣਾ ਅਸੀਂ ਪਾਸ ਹੋ ਜਾਣਾ, ਜਦੋਂ ਨਹੀਂ ਉੱਡਦੀ ਤਾਂ ਫਿਰ ਸਾਡਾ ਦਿਲ ਟੁੱਟ ਜਾਂਦਾ ਸੀ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਵੀ ਇੱਦਾਂ ਇਹਨਾਂ ਨਾਲ ਕਰਦੇ ਹੁੰਦੇ ਸੀਗੇ। ਤੇ ਲਓ ਜੀ, ਹੁਣ ਅਰਮਾਨ ਵੀ ਆ ਗਿਆ ਆ ਤੇ ਉਹ ਦੇਖ ਰਿਹਾ ਆ। ਮੈਂ ਉਹਨੂੰ ਪੁੱਛ ਰਹੀ, ਦੱਸ ਤੈਨੂੰ ਕੀ ਲੱਗਦਾ ਆ? ਕਹਿੰਦਾ ਇੱਕ ਸਟ੍ਰਾਬੇਰੀ ਲੱਗਦੀ ਆ ਤੇ ਆਹ ਕਹਿੰਦਾ ਉਹੀ ਜਿਹਤੋਂ ਪਾਸ ਫੇਲ ਪੁੱਛੀਦਾ ਆ, ਇਹ ਕਹਿੰਦਾ ਉਹ ਲੱਗਦੇ ਆ। ਕੋਈ ਕਹਿੰਦਾ ਮੈਂਗੋ ਲੱਗਦਾ ਆ ਤੇ ਵਿੱਚ ਚਾਕਲੇਟ ਵੀ ਲੱਗਦੇ, ਜਿੱਦਾਂ ਜੈਮਸ ਹੁੰਦੇ ਆ ਕੁਛ, ਉਹ ਵੀ ਲੱਗਦੇ ਆ। ਕੁਛ ਔਰੇਂਜ ਲੱਗਦਾ ਆ, ਕੋਈ ਮੈਂਗੋ ਲੱਗਦਾ ਆ, ਕੋਈ ਵਾਟਰਮਿਲਨ ਲੱਗਦਾ ਆ। ਤੇ ਅਰਮਾਨ ਨੇ ਸਾਰੇ ਇੱਕ ਦੀ ਪਛਾਣ ਕੀਤੀ ਆ, ਲੱਗਦੀ ਆ ਜੀ, ਕਹਿੰਦਾ ਮੌਸੰਮੀ ਜਿੱਦਾਂ ਕੱਟੀ ਹੁੰਦੀ ਗੱਭਿਓਂ। ਤੇ ਬਿਲਕੁਲ ਮੈਂ ਕਿਹਾ ਠੀਕ ਹੈ, ਜਦੋਂ ਜਿਹੜੀ ਚੀਜ਼ ਮੈਂ ਬਣਾਈ ਆ ਅਰਮਾਨ ਨੂੰ ਵੀ ਉਹੀ ਲੱਗਦੀ ਆ, ਤੇ ਮੈਨੂੰ ਲੱਗਦਾ ਵੀ ਹਾਂ, ਮੈਂ ਕੁਛ ਬਣਾਇਆ ਸਹੀ। ਜਦੋਂ ਬਾਕੀ ਸਾਰਿਆਂ ਦੀ ਉਹੀ ਰਾਏ ਹੋਵੇ ਵੀ ਜੋ ਸਾਡੀ ਆ, ਫਿਰ ਆਪਣੇ ਨੂੰ ਹੌਸਲਾ ਮਿਲਦਾ ਵੀ ਹਾਂ, ਜੋ ਮੈਂ ਕੀਤਾ ਸਹੀ ਕੀਤਾ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੁਛ ਲੱਗਦਾ ਜੋ ਮੈਂ ਬਣਾਇਆ ਵੀ ਹੈ ਕੋਈ ਕਿਸੇ ਦੀ ਬਣਤਰ। ਤੇ ਠੀਕ ਹੈ ਜੀ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ।